ਸਭ ਤੋਂ ਪਹਿਲਾਂ ਅਦਾਰਾ Ajit ਦੇ ਧੰਨਵਾਦੀ ਹਾਂ, ਜੋ Punjab ਦੇ ਬੇਰੁਜ਼ਗਾਰਾਂ ਦੀਆਂ ਮੰਗਾਂ ਨੂੰ, ਮਸਲਿਆਂ ਨੂੰ ਜਨਤਕ ਕਚਹਿਰੀ ਦੇ ਵਿੱਚ ਰੱਖਦਾ ਹੈ, ਹਰੇਕ ਫਰੰਟ ਤੇ ਇਹਨਾਂ ਦੀ ਸਪੋਰਟ ਕਰਦਾ ਹੈ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 21 July ਨੂੰ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਵੱਲੋਂ Punjab ਦੇ ਸਿਹਤ ਮੰਤਰੀ, ਜੋ ਕਿ ਡਾਕਟਰ Balbir Singh ਹੈ, ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਨੇ ਸਾਨੂੰ ਇਹ ਲਾਰਾ ਲਾਇਆ ਹੈ ਕਿ Punjab ਦਾ ਖਜ਼ਾਨਾ ਖਾਲੀ ਹੈ, Punjab ਦੇ ਖਜ਼ਾਨਾ ਮੰਤਰੀ ਅਲਾਉ ਨਹੀਂ ਕਰਦੇ, Punjab ਦੇ ਮੁੱਖ ਮੰਤਰੀ ਅਲਾਉ ਨਹੀਂ ਕਰਦੇ। ਇਸ ਮੰਗ ਨੂੰ ਲੈ ਕੇ ਅਸੀਂ ਮੁੱਖ ਮੰਤਰੀ ਤੱਕ ਵੀ ਗਏ ਹਾਂ। ਤਾਂ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਖਜ਼ਾਨਾ ਭਰਿਆ ਹੋਇਆ, ਪਰੰਤੂ ਦੂਜੇ ਪਾਸੇ ਸਿਹਤ ਮੰਤਰੀ ਸਿਹਤ ਵਿਭਾਗ ਦੇ ਵਿੱਚ ਮਲਟੀਪਰਪਜ਼ ਹੈਲਥ ਵਰਕਰ ਦੀਆਂ ਜਿਹੜੀਆਂ 276 ਪੋਸਟਾਂ ਕਰੀਬ ਮਨਜ਼ੂਰ ਹੋ ਚੁੱਕੀਆਂ ਨੇ, ਉਹਨਾਂ ਦੀ ਭਰਤੀ ਤੋਂ ਟਾਲਾ ਵੱਟ ਰਿਹਾ ਹੈ। ਇਸ ਰੋਸ ਵਜੋਂ 21 July ਨੂੰ ਅਸੀਂ ਪਟਿਆਲਾ ਵਿਖੇ ਸਿਹਤ ਮੰਤਰੀ Punjab ਦੀ ਕੋਠੀ ਦਾ ਘਿਰਾਓ ਕਰ ਰਹੇ ਹਾਂ, ਜੋ ਕਿ ਗੁਰਦੁਆਰਾ ਦੂਖਨਿਵਾਰਨ ਸਾਹਿਬ ਨੇੜੇ ਹੈ। Punjab ਦੀਆਂ ਸਮੂਹ ਸੰਘਰਸ਼ੀ ਧਿਰਾਂ ਨੂੰ, ਲੋਕਾਂ ਨੂੰ, ਜਥੇਬੰਦੀਆਂ ਨੂੰ, ਭਰਾਤਰੀ ਨੂੰ ਅਪੀਲ ਹੈ ਕਿ ਬੇਰੁਜ਼ਗਾਰਾਂ ਦੇ ਸਹਿਯੋਗ ਦੇ ਲਈ 21 July ਨੂੰ ਸਵੇਰੇ 11 ਵਜੇ ਗੁਰਦੁਆਰਾ ਸਾਹਿਬ ਦੂਖਨਿਵਾਰਨ ਸਾਹਿਬ ਪਟਿਆਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ Punjab ਦੇ ਬੇਰੁਜ਼ਗਾਰਾਂ ਦੇ ਮਸਲੇ ਨੂੰ Punjab ਸਰਕਾਰ ਦੇ ਧਿਆਨ ਵਿੱਚ ਲਿਆਂਦਾ ਜਾ ਸਕੇ, Punjab ਦੇ ਸਿਹਤ ਢਾਂਚੇ ਨੂੰ ਬਚਾਇਆ ਜਾ ਸਕੇ। ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।